shiromani akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਡਾ ਝਟਕਾ ਲੱਗਿਆ। ਜਿਸ ਹਿਸਾਬ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਮੀਦ ਸੀ, ਸ਼੍ਰੋਮਣੀ akali dal ਨੂੰ ਉਮੀਦ ਸੀ ਕਿ ਲੋਕ ਵੱਧ ਚੜ੍ਹ ਕੇ ਵੋਟਾਂ ਬਣਾਉਣਗੇ, ਲੇਕਿਨ ਹੰਗਾਰਾ ਮਿੱਠਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal ਦਾ ਕਬਜ਼ਾ, ਦੁਬਾਰਾ ਨਵੇਂ ਸਿਰਿਓਂ ਵੋਟਾਂ ਪੈਣੀਆਂ ਨੇ ਤੇ ਚੋਣਾਂ ਦੀ ਤਿਆਰੀ ਵਿੱਢੀ ਹੋਈ ਆ, ਪਰ ਲੋਕ ਵੋਟਾਂ ਬਣਾਉਣ ਦੇ ਵਿੱਚ ਸਰਗਰਮੀ ਨਹੀਂ ਦਿਖਾ ਰਹੇ। ਹੰਗਾਰਾ ਮਿੱਠਾ। ਔਰ ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਕਿ ਜਿਹੜਾ 2011 ਦੇ ਮੁਕਾਬਲੇ ਇਸ ਵਾਰ ਕਰੀਬ 28% ਵੋਟਾਂ ਘੱਟ ਬਣੀਆਂ ਨੇ। 11 ਦੇ ਵਿੱਚ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ। ਉਸ ਤੋਂ ਬਾਅਦ ਮਸਲਾ ਅਦਾਲਤਾਂ 'ਚ ਪਹੁੰਚ ਗਿਆ, ਵੱਖ-ਵੱਖ ਕੇਸ ਬਣ ਗਏ। ਸਹਿਜਧਾਰੀ ਦਾ ਵੱਖਰਾ ਕੇਸ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਕੇਸ। ਪਰ ਹੁਣ ਵੋਟਾਂ ਪੈਣੀਆਂ ਨੇ ਤੇ ਇਸ ਕਰਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ। ਮੁਹਿੰਮ ਨੂੰ ਜ਼ੋਰ ਦੇਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਹੰਗਾਰਾ ਇਸ ਦੇ ਬਾਵਜੂਦ ਰਿਹਾ ਮਿੱਠਾ। ਕਿਉਂ, ਵਜ੍ਹਾ ਕੀ ਰਹੀ ਆ, ਇਹ ਗੱਲ ਵਿਚਾਰਨ ਵਾਲੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਿੱਚ ਪੰਜਾਬ ਵਾਸੀ, ਖਾਸ ਕਰਕੇ ਸਿੱਖ ਭਾਈਚਾਰੇ ਨੇ ਐਤਕੀ ਬਹੁਤਾ ਜ਼ਿਆਦਾ ਦਿਲਚਸਪੀ ਨਹੀਂ ਦਿਖਾਈ। ਕਾਰਨ ਕੁਝ ਵੀ ਹੋ ਸਕਦੇ, ਪਰ 30 ਜਨਵਰੀ ਤੱਕ ਸਮੁੱਚੇ ਸੂਬੇ ਵਿੱਚ ਸਿਰਫ 15.06 ਲੱਖ ਹੀ ਵੋਟਾਂ ਬਣੀਆਂ ਨੇ, ਜਦਕਿ 2011 ਦੀ ਗੱਲ ਕਰੀਏ ਤਾਂ ਉਸ ਸਮੇਂ ਇਹ ਅੰਕੜਾ 51.86 ਲੱਖ ਵੋਟਾਂ ਉਸ ਸਮੇਂ ਬਣੀਆਂ ਸੀ। ਤੇ ਸਾਲ 2011 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਸੀ ਤੇ ਕਰੀਬ 13 ਸਾਲ ਪਹਿਲਾਂ ਦੇ ਮੁਕਾਬਲੇ ਇਸ ਵਾਰ ਸਿਰਫ 28% ਵੋਟਾਂ ਹੀ ਬਣੀਆਂ ਨੇ, ਜਦਕਿ ਬੀਤੇ ਵਰ੍ਹਿਆਂ ਦੌਰਾਨ ਵੋਟਰਾਂ ਦੀ ਗਿਣਤੀ 'ਚ ਵਾਧਾ ਹੋਣਾ ਜ਼ਰੂਰੀ ਸੀ। ਜਿਹੜੀ ਜਾਣਕਾਰੀ ਮਿਲੀ ਹੈ ਕਿ ਜਦੋਂ ਚੀਫ ਕਮਿਸ਼ਨਰ ਗੁਰਦੁਆਰਾ ਚੋਣਾਂ ਵੱਲੋਂ ਸ਼੍ਰੋਮਣੀ ਕਮੇਟੀ ਦੀ ਚੋਣ ਕਰਵਾਈ ਜਾਂਦੀ ਤਾਂ ਨਵੇਂ ਸਿਰੋਂ ਵੋਟਾਂ ਬਣਾਈਆਂ ਜਾਂਦੀਆਂ ਨੇ। ਚੀਫ ਕਮਿਸ਼ਨਰ ਦੀ ਸਿਫਾਰਿਸ਼ ਤੇ ਪੰਜਾਬ ਦੇ ਮੁੱਖ ਚੋਣ ਅਫਸਰ ਵੱਲੋਂ 21 ਅਕਤੂਬਰ ਨੂੰ ਸ਼੍ਰੋਮਣੀ ਕਮੇਟੀ ਲਈ ਵੋਟਾਂ ਬਣਾਏ ਜਾਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਸੀ, ਜਿਸ ਦੀ ਆਖਰੀ ਤਰੀਕ 15 ਨਵੰਬਰ 2023 ਸੀ। ਤੇ ਸ਼੍ਰੋਮਣੀ ਕਮੇਟੀ ਨੇ ਲੋਕਾਂ ਦੀ ਘੱਟ ਦਿਲਚਸਪੀ ਨੂੰ ਦੇਖਦੇ ਹੋਏ ਤਰੀਕ ਵਿੱਚ ਵਾਧੇ ਦੀ ਮੰਗ ਕੀਤੀ, ਜਿਸ ਮਗਰੋਂ ਤਰੀਕ ਵਧਾ ਕੇ 29 ਫਰਵਰੀ 2024 ਕਰ ਦਿੱਤੀ ਗਈ ਹੈ। 10 ਨਵੰਬਰ 2023 ਤੱਕ ਵੋਟਾਂ ਵਾਸਤੇ ਸਿਰਫ 1.32 ਲੱਖ ਫਾਰਮ ਹੀ ਜਮ੍ਹਾਂ ਹੋਏ ਸੀ ਤੇ ਪੰਥਕ ਧਿਰਾਂ ਲਈ ਸਿੱਖ ਵੋਟਰਾਂ ਦਾ ਮੱਠਾ ਹੰਗਾਰਾ ਫਿਕਰਮੰਦ ਵਾਲਾ ਹੈ। ਸਾਲ 2011 ਵਿੱਚ ਸ਼੍ਰੋਮਣੀ ਕਮੇਟੀ ਚੋਣਾਂ ਲਈ 51.86 ਲੱਖ ਵੋਟਰ ਸਨ, ਪਰ ਇਹਨਾਂ ਵਿੱਚੋਂ 30 ਲੱਖ ਵੋਟਰਾਂ ਨੇ ਵੋਟ ਦਾ ਇਸਤੇਮਾਲ ਕੀਤਾ ਸੀ। ਤੇ ਪੰਜਾਬ ਦੇ ਉਸ ਸਮੇਂ 14 ਜ਼ਿਲ੍ਹਿਆਂ ਵਿੱਚ ਤਾਂ ਸਾਲ 2011 ਦੀ ਵੋਟਰ ਸੂਚੀ ਦੇ ਮੁਕਾਬਲੇ 30% ਤੋਂ ਵੋਟਾਂ ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀ, ਜਦ ਕਿ ਸਿਰਫ 4 ਜ਼ਿਲ੍ਹੇ ਤਰਨਤਾਰਨ, ਲੁਧਿਆਣਾ, ਗੁਰਦਾਸਪੁਰ ਤੇ ਅੰਮ੍ਰਿਤਸਰ ਵਿੱਚ ਵੋਟਰਾਂ ਦਾ ਅੰਕੜਾ 1 ਲੱਖ ਪਾਰ ਕੀਤਾ ਸੀ। ਕਪੂਰਥਲੇ ਜ਼ਿਲ੍ਹੇ ਵਿੱਚ ਸਾਲ 2011 ਵਿੱਚ 1.40 ਲੱਖ ਵੋਟਾਂ ਬਣੀਆਂ ਸੀ ਤੇ ਬਰਨਾਲਾ ਜ਼ਿਲ੍ਹੇ ਵਿੱਚ ਸਿਰਫ 20% ਹੀ ਵੋਟਾਂ ਬਣੀਆਂ ਹਨ। ਮੁੱਖ ਮੰਤਰੀ bhagwant mann ਦੀ ਸਰਕਾਰ ਵੱਲੋਂ ਵੀ, ਉਹਨਾਂ ਖੁਦ ਵੀ ਮੁੱਖ ਮੰਤਰੀ bhagwant mann ਨੇ ਡਿਪਟੀ ਕਮਿਸ਼ਨਰ ਨੂੰ ਹਦਾਇਤ ਕੀਤੀ ਸੀ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ ਜਿਹੜੀਆਂ ਨੇ ਉਹ ਬਣਾਉਣ ਵਿੱਚ ਪੂਰਾ ਸਹਿਯੋਗ ਕਰਨ ਤੇ ਪਿੰਡੋਂ ਪਿੰਡ ਸਟਾਫ ਭੇਜਿਆ ਜਾਵੇ। ਐਤਕੀ ਔਰਤਾਂ ਦੀ ਵੋਟਾਂ ਵੱਧ ਬਣਨ ਦੀ ਸੰਭਾਵਨਾ ਵੀ ਸੀ। ਨਵੀਂ ਪੀੜ੍ਹੀ ਤਾਂ ਇਹਨਾਂ ਵੋਟਾਂ ਵਿੱਚ ਜਿਹੜੀ ਦਿਲਚਸਪੀ ਹੀ ਨਹੀਂ ਦਿਖਾ ਰਹੀ ਤੇ ਬਹੁਤੇ ਜਿਹੜੇ ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਵਿਦੇਸ਼ਾਂ 'ਚ ਜਾ ਚੁੱਕੇ ਨੇ। ਉਧਰ shiromani akali dal ਸੰਯੁਕਤ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਖ ਬਚਾਉਣ ਲਈ ਬੀਤੇ ਸਮੇਂ ਵਿੱਚ ਜਿਹੜਾ ਖੋਰਾ ਲੱਗਾ ਸੀ ਉਹ ਖੋਰਾ ਦੂਰ ਕਰਨ ਵਾਲਾ। ਉਹਨਾਂ ਕਿਹਾ ਕਿ ਘੱਟ ਦਿਲਚਸਪੀ ਦਾ ਰੁਝਾਨ ਸੱਚਮੁੱਚ ਹੀ ਪੰਥ ਵਾਸਤੇ ਚਿੰਤਾ ਵਾਲੀ ਗੱਲ ਹੈ। ਸ਼੍ਰੋਮਣੀ ਕਮੇਟੀ ਦਾ ਵੋਟਰ ਬਣਨ ਲਈ 21 ਸਾਲ ਦੀ ਉਮਰ ਵਿੱਚ ਦਾੜ੍ਹੀ ਅਤੇ ਕੇਸ ਹੋਣੇ ਲਾਜ਼ਮੀ ਆ ਤੇ shiromani akali dal ਅੰਮ੍ਰਿਤਸਰ ਦੇ ਜਨਰਲ ਸਕੱਤਰ ਗੁਰਸੇਵਕ ਸਿੰਘ ਜਵਾਹਰਕੇ ਦਾ ਕਹਿਣਾ ਕਿ ਫਾਰਮ ਤੇ ਲੱਗਣ ਵਾਲੀ ਫੋਟੋ ਕਰਕੇ ਵੀ ਦਿੱਕਤਾਂ ਨੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਝਾਤ ਪਾਈ ਜਾਵੇ ਤਾਂ ਮੋਹਾਲੀ 'ਚ ਸਾਲ 2011 ਵਿੱਚ 73,682 ਵੋਟਾਂ ਬਣੀਆਂ ਤੇ ਇਸ ਵਾਰ 70,197। ਹੁਸ਼ਿਆਰਪੁਰ ਦੇ ਵਿੱਚ 2011 ਦੇ ਵਿੱਚ 1,55,193 ਤੇ ਇਸ ਵਾਰ ਜਨਵਰੀ 2024 ਤੱਕ 57,870। ਹੁਸ਼ਿਆਰਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ 2011 ਦੇ ਵਿੱਚ 5,71,316, ਇਸ ਵਾਰ 1,82,011। ਲੁਧਿਆਣਾ 'ਚ 2011 ਦੇ ਵਿੱਚ 6,72,630, ਜਨਵਰੀ 2024 ਚ 1,36,602। ਬਠਿੰਡਾ 'ਚ 2011 ਚ 2,32,533, ਇਸ ਵਾਰ 67,808 ਸਿਰਫ। ਫਤਿਹਗੜ੍ਹ ਸਾਹਿਬ ਦੇ ਵਿੱਚ 2011 ਚ 1,28,782 ਤੇ ਹੁਣ ਸਿਰਫ 28,783। ਤਰਨਤਾਰਨ ਦੇ ਵਿੱਚ 2011 ਦੇ ਵਿੱਚ 4,29,870, ਇਸ ਵਾਰ ਜਨਵਰੀ 2024 ਸਿਰਫ 1,02,073 ਵੋਟਾਂ। ਪਟਿਆਲਾ ਚ 2011 ਦੇ ਵਿੱਚ 2,82,757, ਇਸ ਵਾਰ ਜਨਵਰੀ 2024 ਤੱਕ 72,417। ਅਤੇ ਗੁਰਦਾਸਪੁਰ ਦੇ ਵਿੱਚ ਜਦੋਂ 2011 ਚ ਵੋਟਾਂ ਬਣੀਆਂ ਸੀ ਉਸ ਗਿਣਤੀ ਸੀ 3,97,926 ਤੇ ਇਸ ਵਾਰ ਸਿਰਫ 1,70,949 ਵੋਟਾਂ ਹੀ ਬਣੀਆਂ। ਤੇ ਵਾਕਈ ਹੀ ਪੰਥ ਵਾਸਤੇ ਇੱਕ ਗੱਲ ਵਿਚਾਰਨ ਵਾਲੀ ਆ, ਫਿਕਰਮੰਦੀ ਵਾਲੀ ਆ ਕਿ ਵਜ੍ਹਾ ਕੀ ਆ ਕਿ ਲੋਕ, ਸਿੱਖ ਭਾਈਚਾਰਾ ਜਾਂ ਜਿਹੜੇ ਸ਼ਰਤਾਂ ਪੂਰੀਆਂ ਕਰਦੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਨ ਵਾਲੀ, ਵੋਟਰ ਬਣਨ ਲਈ ਆਪਣੀ ਦਿਲਚਸਪੀ ਕਿਉਂ ਨਹੀਂ ਦਿਖਾ ਰਿਹਾ।
ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।